ਹਾਂਜੀ, ਸਤਿ ਸ਼੍ਰੀ ਅਕਾਲ ਜੀ। Ravinder Kaur ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਫਿਰ ਆਪਾਂ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ। ਸਮਾਜ ਦੇ ਵਿੱਚ ਵਿਚਰਦਿਆਂ ਅਕਸਰ ਸਾਨੂੰ ਛੋਟੀਆਂ-ਛੋਟੀਆਂ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਕਿਵੇਂ ਸਾਹਮਣਾ ਕਰਨਾ ਪੈਂਦਾ ਹੈ ਵੀ ਕਈ ਵਾਰ ਆਪਾਂ ਨੂੰ ਕੋਈ ਕੁਛ ਬੋਲ ਦਿੰਦਾ ਹੈ, ਉਹ ਆਪਣੇ ਤੋਂ ਨਹੀਂ ਬਰਦਾਸ਼ਤ ਹੁੰਦਾ ਹੈਗਾ, ਕਿਸੇ ਨਾਲ ਬਹਿਸ ਹੋ ਜਾਂਦੀ ਹੈ। ਉਹ ਜਿਹੜੀ ਬਹਿਸ ਹੈ ਕਈ ਵਾਰ ਵੱਡੀ ਲੜਾਈ ਦਾ ਰੂਪ ਧਾਰਨ ਕਰ ਲੈਂਦੀ ਹੈ। ਇਹ ਤੋਂ ਬਚਣ ਲਈ ਅਸੀਂ ਕੀ ਕਰ ਸਕਦੇ ਹਾਂ? ਕਈ ਵਾਰ ਸਾਨੂੰ ਕਿਸੇ ਨੇ ਕੁਛ ਬੋਲਤਾ, ਕੋਈ ਛੋਟੇ-ਮੋਟੇ ਸ਼ਬਦ ਬੋਲਤੇ ਤਾਂ ਅਸੀਂ ਉਹਨੂੰ ਬੇਇੱਜ਼ਤੀ ਮੰਨ ਲੈਂਦੇ ਹਾਂ। ਕਈ ਬੇਇੱਜ਼ਤੀ ਸਹਿਣ ਕਰਨ ਤੋਂ ਬਾਅਦ ਕਹਿੰਦੇ ਨੇ ਵੀ ਤੁਸੀਂ ਸੋਚਦੇ ਹੋਵੋਗੇ ਕਿ ਮੈਨੂੰ ਇਹ ਗੱਲ ਕਿਸੇ ਨੇ ਕਿਵੇਂ ਕਹਿ ਦਿੱਤੀ, ਮੈਨੂੰ ਇਹ ਕਿਵੇਂ ਬੋਲ ਗਿਆ ਜਾਂ ਬੋਲ ਗਈ। ਕਈ ਵਾਰ ਤਾਂ ਤੁਹਾਨੂੰ ਇੰਝ ਪ੍ਰਤੀਤ ਹੁੰਦਾ ਹੋਵੇਗਾ ਕਿ ਮੈਂ ਇਸ ਇਨਸਾਨ ਨਾਲ ਰਹਿਣਾ ਹੀ ਨਹੀਂ ਵੀ ਜਿਹੜਾ ਮੈਨੂੰ ਇਸ ਤਰ੍ਹਾਂ ਸ਼ਬਦ ਬੋਲਦਾ ਹੈ, ਮੇਰੀ ਕਦਰ ਨਹੀਂ ਕਰਦਾ। ਹਮੇਸ਼ਾ ਇੱਕ ਗੱਲ ਯਾਦ ਰੱਖਿਓ ਕਿ ਜਦੋਂ ਤੁਹਾਨੂੰ ਕੋਈ ਅਪਮਾਨਿਤ ਕਰਦਾ ਹੈ ਤਾਂ ਤੁਸੀਂ ਉਦੋਂ ਚੁੱਪ ਰਹੋ। ਪਰ ਤੁਹਾਨੂੰ ਲੱਗੇਗਾ ਕਿ ਚੁੱਪ ਰਹਿਣਾ ਤਾਂ ਬੇਵਕੂਫੀ ਹੈ, ਅਸੀਂ ਚੁੱਪ ਕਿਵੇਂ ਰਹਿ ਸਕਦੇ ਹਾਂ, ਚੁੱਪ ਕਰਨਾ ਤਾਂ ਕਮਜ਼ੋਰੀ ਦੀ ਨਿਸ਼ਾਨੀ ਹੁੰਦੀ ਹੈ। ਪਰ ਤੁਹਾਡੀ ਇਹ ਜਿਹੜੀ ਚੁੱਪ ਹੈ ਨਾ, ਕੁਝ ਸਮੇਂ ਬਾਅਦ ਤੁਹਾਡੀ ਤਾਕਤ ਬਣ ਜਾਊਗੀ। ਚੁੱਪ ਰਹਿ ਕੇ ਦੁਨੀਆ ਦੇ ਬਹੁਤ ਸਾਰੇ ਵੱਡੇ ਦਾਰਸ਼ਨਿਕ, ਫਿਲਾਸਫਰ, ਵਿਦਵਾਨਾਂ ਨੇ ਆਪਣੀ ਪਹਿਚਾਣ ਬਣਾਈ ਹੋਈ ਹੈ। ਚੁੱਪ ਰਹਿਣ ਨਾਲ ਤੁਹਾਡੇ ਅੰਦਰ ਧੀਰਜ ਤੇ ਨਿਮਰਤਾ, ਸਹਿਣ ਸ਼ਕਤੀ ਆਉਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਕੋਈ ਦੂਸਰਾ ਬੋਲਦਾ ਹੈ ਤਾਂ ਸਭ ਤੋਂ ਪਹਿਲਾਂ ਚੁੱਪ ਕਰਕੇ ਪਹਿਲਾਂ ਉਹਦੀਆਂ ਗੱਲਾਂ ਸੁਣ ਲਓ, ਫਿਰ ਬਾਅਦ ਵਿੱਚ ਤੁਸੀਂ ਆਪਣੀ ਪ੍ਰਤੀਕਿਰਿਆ ਦਿਓ। ਤੁਸੀਂ ਕਹੋਗੇ ਕਿ ਇਹ ਤਾਂ ਸਭ ਤੋਂ ਔਖਾ ਕੰਮ ਹੈ ਚੁੱਪ ਰਹਿਣਾ। ਮੈਂ ਮੰਨਦੀ ਹਾਂ ਵੀ ਚੁੱਪ ਰਹਿਣਾ ਜਿਹੜਾ ਉਹ ਬਹੁਤ ਜ਼ਿਆਦਾ ਔਖਾ ਕੰਮ ਹੈ। ਕਿਸੇ 'ਚ ਵੀ ਇੰਨੀ ਬਰਦਾਸ਼ਤ ਸ਼ਕਤੀ ਨਹੀਂ ਹੁੰਦੀ ਹੈਗੀ ਕਿ ਉਹ ਦੂਜਿਆਂ ਦੇ ਤੁਹਾਡੇ ਵਿਰੁੱਧ ਬੋਲੇ ਗਏ ਸ਼ਬਦ ਨੂੰ ਬਰਦਾਸ਼ਤ ਕਰੇ। ਬਹੁਤ ਔਖਾ ਕੰਮ ਹੁੰਦਾ ਹੈ। ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ ਸੁਕਰਾਤ ਦੀ। ਸੁਕਰਾਤ ਸੀ ਜਿਹੜਾ, ਉਹਦੀ ਕਿਸੇ ਨਾਲ ਬਹਿਸ ਹੋ ਗਈ। ਉਹਨੇ ਖੁਦ ਤਾਂ ਬਹਿਸ ਨਹੀਂ ਕਰੀ, ਦੂਜਾ ਬੰਦਾ ਉਹਦੇ ਨਾਲ ਬਹਿਸ ਕਰ ਰਿਹਾ ਅਤੇ ਬਹਿਸ ਦੇ ਦੌਰਾਨ ਉਹ ਬੋਲ ਰਿਹਾ ਦੂਸਰਾ ਬੰਦਾ ਉਹਨੂੰ, ਸੁਕਰਾਤ ਨੂੰ, ਕਹਿੰਦਾ ਤੈਨੂੰ ਕੁਝ ਵੀ ਨਹੀਂ ਪਤਾ, ਤੂੰ ਤਾਂ ਮੂਰਖ ਹੈ। ਕਈ ਵਾਰ ਘਰਾਂ ਦੇ ਵਿੱਚ ਆਪਣੇ ਅਕਸਰ ਲੜਾਈਆਂ ਹੋ ਜਾਂਦੀਆਂ ਨੇ, ਹੈ ਨਾ। ਉਹ ਕਹਿੰਦੇ ਨੇ ਤੈਨੂੰ ਅਕਲ ਨਹੀਂ ਹੈਗੀ, ਤੈਨੂੰ ਕੁਛ ਵੀ ਨਹੀਂ ਪਤਾ ਹੈਗਾ, ਤੈਨੂੰ ਕੁਛ ਆਉਂਦਾ ਨਹੀਂ ਹੈਗਾ। ਤਾਂ ਉਸ ਸਮੇਂ ਜਿਹੜਾ ਸੁਕਰਾਤ ਸੁਕਰਾਤ ਸੀ ਉਹ ਚੁੱਪ ਰਿਹਾ। ਉਹ ਸਾਰੀਆਂ ਗੱਲਾਂ ਚੁੱਪਚਾਪ ਰਹਿ ਕੇ ਸੁਣ ਰਿਹਾ ਸੀਗਾ। ਉਹਨੇ ਕਿਹਾ ਕਿ ਮੈਨੂੰ ਕੁਝ ਵੀ ਨਹੀਂ ਜਾਣਦਾ, ਮੈਨੂੰ ਕੁਝ ਨਹੀਂ ਪਤਾ ਹੈਗਾ, ਮੈਂ ਤਾਂ ਤੁਹਾਡੇ ਤੋਂ ਸਿੱਖਣ ਲਈ ਤਿਆਰ ਹਾਂ, ਮੈਂ ਤੁਹਾਡੇ ਤੋਂ ਸਿੱਖ ਰਿਹਾ ਹਾਂ ਚੀਜ਼ਾਂ। ਦੂਸਰਾ ਬੰਦਾ ਇਹ ਗੱਲ ਸੁਣ ਕੇ ਉਹਦੀ ਸ਼ਰਮਿੰਦਾ ਹੋ ਗਿਆ, ਉਹ ਚੁੱਪ ਕਰ ਗਿਆ। ਉਹ ਕਹਿਣ ਲੱਗਿਆ, ਦੂਜਾ ਬੰਦਾ ਕਹਿੰਦਾ ਵੀ ਮੈਂ ਤਾਂ ਤੈਨੂੰ ਦੇਖਦਾ ਸੀ ਵੀ ਤੈਨੂੰ ਕਿੰਨਾ ਕੁ ਗਿਆਨ ਹੈ, ਮੈਂ ਤਾਂ ਵੈਸੇ ਹੀ ਗੱਲ ਕਹਿਤੀ ਸੀ। ਇਹ ਕੁਝ ਛੋਟੇ ਛੋਟੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਸਮਾਜ ਦੇ ਵਿੱਚ ਜਾਂ ਸਾਡੇ ਅਕਸਰ ਘਰਾਂ ਦੇ ਵਿੱਚ, ਤਾਂ ਉਸ ਤੋਂ ਬਾਅਦ ਦੂਸਰਾ ਬੰਦਾ ਉਹ ਚੁੱਪ ਕਰ ਜਾਂਦਾ ਹੈ, ਉਹਦੇ ਕੋਲ ਬੋਲਣ ਲਈ ਕੋਈ ਸ਼ਬਦ ਹੀ ਨਹੀਂ ਹੁੰਦੇ ਜਦੋਂ। ਪਰ ਉਸ ਸਮੇਂ ਦੇ ਵਿੱਚ ਤੁਸੀਂ ਚੁੱਪ ਰਹੋ, ਗੁੱਸਾ ਨਹੀਂ ਕਰਨਾ ਹੈਗਾ। ਜੇਕਰ ਤੁਹਾਡੀ ਕੋਈ ਬੇਇੱਜ਼ਤੀ ਕਰਦਾ ਹੈ ਤਾਂ ਉਹ ਉਹਦੀ ਸੋਚ ਨੂੰ ਦਰਸਾਉਂਦਾ ਵੀ ਉਹਦੀ ਸੋਚ ਤੁਹਾਡੇ ਪ੍ਰਤੀ ਕਿਹੋ ਜਿਹੀ ਹੈ, ਕਿੰਨਾ ਕੁ ਸਮਝਦਾਰ ਇਨਸਾਨ ਆ ਉਹ।
ਤੁਹਾਡੀਆਂ ਭਾਵਨਾਵਾਂ ਨੂੰ ਕੰਟਰੋਲ ਕਰਨਾ ਜਿਹੜਾ ਉਹ ਤੁਹਾਡੇ ਹੱਥ ਦੇ ਵਿੱਚ ਹੈ। ਜਦੋਂ ਤੁਸੀਂ ਕਿਸੇ ਨਾਲ ਬਹਿਸ ਨਹੀਂ ਕਰਦੇ ਹੈਗੇ, ਚੁੱਪ ਰਹਿੰਦੇ ਹੋ, ਤਾਂ ਉਹ ਤੁਹਾਡੀ ਸਭ ਤੋਂ ਵੱਡੀ ਤਾਕਤ ਬਣ ਜਾਂਦੀ ਹੈ। ਤਾਕਤ ਕਿਵੇਂ? ਉਹਦੇ ਨਾਲ ਤੁਸੀਂ ਮਾਨਸਿਕ ਤੌਰ 'ਤੇ ਵੀ ਤੰਦਰੁਸਤ ਰਹਿੰਦੇ ਹੋ, ਤੁਹਾਡੀ ਸ਼ਾਂਤੀ ਭੰਗ ਨਹੀਂ ਹੁੰਦੀ ਹੈਗੀ। ਅਤੇ ਉਸ ਤੋਂ ਬਾਅਦ ਨੰਬਰ ਦੋ 'ਤੇ ਫਿਰ ਤੁਸੀਂ ਆਪਣੀ ਐਨਰਜੀ ਨੂੰ ਬਚਾ ਕੇ ਰੱਖਦੇ ਹੋ, ਤੁਹਾਡੀ ਊਰਜਾ ਜਿਹੜੀ ਬਚੀ ਰਹਿੰਦੀ ਹੈ, ਠੀਕ ਹੈ। ਆਪਾਂ ਕਈ ਵਾਰ ਲੜਦੇ ਬੋਲਦੇ ਆਪਣੇ ਸਿਰ ਦਰਦ ਹੋਣ ਲੱਗ ਜਾਂਦਾ ਹੈ ਜਾਂ ਕਿਸੇ ਨੂੰ ਕੋਈ ਮਾਨਸਿਕ ਸਰੀਰਕ ਤੰਗੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਬਹੁਤ ਛੋਟੇ ਛੋਟੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਸਰੀਰਕ ਅਤੇ ਮਾਨਸਿਕ ਪਰੇਸ਼ਾਨ ਕਰਦੀਆਂ ਨੇ। ਉਹ ਜੇ ਅਸੀਂ ਇਸ ਬਹਿਸ ਦੇ ਦੌਰਾਨ ਅਸੀਂ ਚੁੱਪ ਰਹਾਂਗੇ, ਆਪਾਂ ਆਪਣੇ ਸਰੀਰ ਨੂੰ ਸਹੀ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਨੂੰ ਜਿਉਂ ਸਕਦੇ ਹਾਂ। ਨੰਬਰ ਤਿੰਨ 'ਤੇ ਕੀ ਹੁੰਦਾ ਵੀ ਤੁਹਾਡੀ ਜਿਹੜੀ ਸਮਾਜਿਕ ਸਥਿਤੀ ਉਹ ਵਧੀਆ ਬਣੀ ਰਹਿੰਦੀ ਹੈ। ਜੇ ਤੁਸੀਂ ਚੁੱਪ ਰਹੋਗੇ, ਕਿਸੇ ਨਾਲ ਬਹਿਸ ਨਹੀਂ ਕਰੋਗੇ ਉਸ ਸਮੇਂ 'ਤੇ, ਉਸ ਤੋਂ ਬਾਅਦ ਤੁਸੀਂ ਠੰਡੇ ਦਿਮਾਗ ਦੇ ਨਾਲ ਕੋਈ ਵੀ ਕਿਸੇ ਵੀ ਸਮੱਸਿਆ ਦਾ ਹੱਲ ਹੈ ਜਿਹੜਾ ਉਹ ਕਰ ਸਕਦੇ ਹੋ। ਸਮਝਦਾਰ ਲੋਕ ਅਜਿਹੇ ਵਿਅਕਤੀਆਂ ਦਾ ਸਨਮਾਨ ਕਰਦੇ ਨੇ ਜਿਹੜੇ ਚੁੱਪ ਰਹਿੰਦੇ ਨੇ, ਜਿਹੜੇ ਬੇਕਾਰ ਦੀ ਬਹਿਸ ਦੇ ਵਿੱਚ ਨਹੀਂ ਪੈਂਦੇ ਹੈਗੇ। ਨੰਬਰ ਚਾਰ, ਤੁਹਾਡੇ ਅੰਦਰ ਨਿਮਰਤਾ ਅਤੇ ਆਤਮ ਸ਼ਕਤੀ ਹੈ ਜਿਹੜੀ ਉਹ ਵੱਧਦੀ ਹੈ। ਤੁਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਸਕਦੇ ਹੋ। ਤੁਹਾਡਾ ਸਰੀਰਕ ਸਰੀਰ ਵੀ ਤੰਦਰੁਸਤ ਰਹੂਗਾ ਅਤੇ ਮਾਨਸਿਕ ਤੌਰ 'ਤੇ, ਦਿਮਾਗੀ ਤੌਰ 'ਤੇ ਵੀ ਤੁਸੀਂ ਤੰਦਰੁਸਤ ਰਹੋਗੇ। ਨੰਬਰ ਪੰਜ 'ਤੇ ਆਪਣਾ ਜਿਹੜਾ ਤੁਹਾਡਾ ਬੇਸ਼ਕੀਮਤੀ ਸਮਾਂ ਹੈ ਉਹ ਦੂਜਿਆਂ ਨਾਲ ਬਹਿਸ ਕਰਕੇ ਸਮਾਂ ਨਾ ਖਰਾਬ ਕਰੋ, ਉਹਨੂੰ ਚੰਗੇ ਪਾਸੇ ਲਾਓ, ਜਿਸ ਨਾਲ ਤੁਹਾਡਾ ਸਰੀਰਕ ਅਤੇ ਮਾਨਸਿਕ ਸਥਿਤੀ ਹੈ ਜਿਹੜੀ ਉਹ ਮਜ਼ਬੂਤ ਬਣੀ ਰਹੂਗੀ। ਜੇ ਤੁਸੀਂ ਇਹਨਾਂ ਗੱਲਾਂ ਨੂੰ ਅਪਣਾ ਕੇ ਦੇਖੋਗੇ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਜ਼ਰੂਰ ਬਦਲਾਅ ਆਵੇਗਾ। ਇਹ ਚੀਜ਼ਾਂ ਨੂੰ ਅਪਣਾ ਕੇ ਦੇਖਣਾ, ਇਹ ਸਭ ਕੁਝ ਤੁਹਾਡੇ ਹੱਥ ਦੇ ਵਿੱਚ ਹੈ। ਕੁਝ ਗੱਲਾਂ ਹੁੰਦੀਆਂ ਨੇ ਵੀ ਜਿਹੜੀਆਂ ਸਿਰਫ ਆਪਾਂ ਕੁਝ ਸੁਣ ਲਈ ਬਾਅਦ ਉਹਨਾਂ ਨੂੰ ਆਪਣੇ ਆਪ 'ਤੇ ਲਾਗੂ ਨਹੀਂ ਕਰਿਆ ਹੈਗਾ। ਤਾਂ ਇਹ ਚੀਜ਼ਾਂ ਨੂੰ ਆਪਣੇ ਆਪ 'ਤੇ ਅਜ਼ਮਾ ਕੇ ਦੇਖੋ, ਲਾਗੂ ਕਰਕੇ ਦੇਖੋ। ਇੱਕਦਮ ਨਹੀਂ ਕੋਈ ਵੀ ਹਾਲਾਤ ਬਦਲਦੇ ਹੁੰਦੇ। ਕੋਈ ਵੀ ਚੀਜ਼ ਹੈ, ਜਿਵੇਂ ਆਪਾਂ ਇੱਕ ਛੋਟਾ ਜਿਹਾ ਪਲਾਂਟ ਲਾਉਂਦੇ ਹਾਂ, ਪਹਿਲਾਂ ਬੀਜ ਲਾਉਂਦੇ ਹਾਂ, ਉਸ ਤੋਂ ਬਾਅਦ ਫਿਰ ਉਹ ਛੋਟਾ ਜਿਹਾ ਪਲਾਂਟ ਬਣਦਾ, ਫਿਰ ਕਿਤੇ ਹੌਲੀ ਹੌਲੀ ਉਹਦੀ ਗਰੋਥ ਹੋ ਕੇ ਫਿਰ ਕਿਤੇ ਉਹ ਦਰੱਖਤ ਬਣਦਾ। ਇਸੇ ਤਰ੍ਹਾਂ ਹੀ ਹਰੇਕ ਕੰਮ ਕਰਨ ਨੂੰ ਸਮਾਂ ਲੱਗਦਾ। ਜਦੋਂ ਤੁਸੀਂ ਛੋਟੀਆਂ ਛੋਟੀਆਂ ਇਹਨਾਂ ਗੱਲਾਂ ਨੂੰ ਅਪਣਾਓਗੇ, ਤੁਸੀਂ ਦੇਖੋਗੇ, ਉਸ ਸਮੇਂ ਚੁੱਪ ਰਹੋਗੇ, ਗੁੱਸਾ ਨਹੀਂ ਕਰੋਗੇ, ਤਾਂ ਤੁਹਾਡੇ 'ਚ ਜ਼ਰੂਰ ਬਦਲਾਅ ਆਵੇਗਾ ਅਤੇ ਤੁਹਾਡਾ ਆਪਣਾ ਪਰਿਵਾਰ ਅਤੇ ਸਮਾਜ ਵੀ ਮਾਨਸਿਕ ਅਤੇ ਸਰੀਰਕ ਤੌਰ 'ਤੇ ਤੰਦਰੁਸਤ ਰਹੂਗਾ। ਅਤੇ ਆਪਾਂ ਆਪਣੇ ਬੱਚਿਆਂ ਨੂੰ ਵੀ ਇਹੀ ਸਿੱਖਿਆ ਦੇ ਸਕਦੇ ਹਾਂ ਵੀ ਉਸ ਸਥਿਤੀ ਨੂੰ ਜਿਹਨੇ ਬਹਿਸ ਦੇ ਦੌਰਾਨ ਜਿਹੜੀ ਸਥਿਤੀ ਨੂੰ ਕੰਟਰੋਲ ਕਰ ਲਿਆ ਤਾਂ ਉਹ ਬੰਦੇ ਨੇ ਸਭ ਕੁਝ ਜਿੱਤ ਲਿਆ, ਸਭ ਕੁਝ ਹਾਸਲ ਕਰ ਲਿਆ। ਉਹਨੂੰ ਦੁਨੀਆ ਦੀ ਕੋਈ ਵੀ ਤਾਕਤ ਹਿਲਾ ਨਹੀਂ ਸਕਦੀ ਹੈਗੀ, ਨੀਚੇ ਨਹੀਂ ਗੇਰ ਸਕਦੀ। ਬੇਸ ਬੇਸ਼ੱਕ ਉਹਨੂੰ ਕੋਈ ਜਿੰਨਾ ਮਰਜ਼ੀ ਕੁਛ ਬੋਲੀ ਜਾਵੇ, ਪਰ ਉਹ ਕਦੇ ਵੀ ਹਾਰ ਨਹੀਂ ਸਕਦਾ, ਕਦੇ ਜ਼ਿੰਦਗੀ 'ਚ ਨਿਰਾਸ਼ ਨਹੀਂ ਹੋ ਸਕਦਾ ਹੈਗਾ। ਸੋ ਇਹ ਛੋਟੀਆਂ ਛੋਟੀਆਂ ਗੱਲਾਂ ਸੀ, ਇਹਨਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਅਪਣਾ ਕੇ ਦੇਖਿਓ ਤਾਂ ਤੁਹਾਡੀ ਜ਼ਿੰਦਗੀ ਪਹਿਲਾਂ ਨਾਲੋਂ ਬਹੁਤ ਹੀ ਬਿਹਤਰੀਨ ਤਰੀਕੇ ਦੇ ਨਾਲ ਚੱਲਦੀ ਰਹੂਗੀ। ਤਾਂ ਤੁਸੀਂ ਇਹ ਗੱਲਾਂ ਨੂੰ ਜ਼ਰੂਰ ਅਪਣਾਇਓ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਗੱਲਾਂ ਵਧੀਆ ਲੱਗੀਆਂ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।